ਮਿੱਤਰੋ ਨਾ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਝੋਟੀ ਦਾ ਸ਼ਾਟ ਦਿਖਾਉਣ ਲੱਗੇ ਆ। ਮਿਹਨਤ ਨੂੰ ਸਲਾਮ ਆ। ਮਿਹਨਤ ਕਿਵੇਂ ਲੱਗੀ, ਝੋਟੀ ਕਿਵੇਂ ਲੱਗੀ, ਦੱਸਿਓ ਜਰੂਰ। ਤੇ ਇੱਧਰ ਹੀ ਗੇੜਾ ਖਵਾ ਲਓ ਅੰਕਲ ਜੀ, ਕੋਈ ਗੱਲ ਨਹੀਂ। ਇਸ ਝੋਟੀ ਦੇ ਆਪਾਂ ਜੇ ਗੱਲ ਕਰੀਏ, ਦਿਨ ਜਿਹੜੇ ਹੈਗੇ ਆ ਉਹ ਤਾਂ ਪੂਰੇ ਹੋਏ ਵੇ ਆ, ਪਰ ਅੰਕਲ ਜੀ ਕਹਿੰਦੇ ਨਾ ਕੋਈ ਚਾਰ ਪੰਜ ਦਿਨ ਹਜੇ ਹੋਰ ਲੈ ਜੂਗੀ। ਪਿੰਡ ਹੈਗਾ ਅੰਕਲ ਜੀ ਤੁਹਾਡਾ ਬਲਾਡੇ ਵਾਲਾ?
ਬਲਾਡੇ ਵਾਲਾ ਵੀਰੇ।
ਨੇੜੇ ਜਿਹੜਾ ਹੈਗਾ ਨਾ ਬਾਬਾ ਫਰੀਦ ਦਿਉਣ ਕਾਲਜ, ਉਹਦੇ ਨੇੜੇ ਪਿੰਡ ਹੈ ਇਹ। ਤੇ ਹਰਿਆਣੇ ਦੇ ਵਿੱਚੋਂ ਮੱਝ ਆਈ ਸੀ, ਉਹਦੀ ਮਾਂ, ਇਹਦੀ ਮਾਂ ਦਾ ਦੁੱਧ ਚੌਦਾਂ ਪੰਦਰਾਂ ਕਿਲੋ, ਪਰ ਉਸ ਮੱਝ ਪਿੱਛੋਂ ਇਹ ਕੱਟੀ ਅੰਕਲ ਕਹਿੰਦਾ ਆਪਾਂ ਟਾਲੀ ਹੋਈ ਹੈਗੀ। ਹੁਣ ਇਹ A B S ਦਾ ਜਿਹੜਾ ਸੀਮਨ ਆ ਜਾਂਦਾ ਰੇਡੂ, ਉਹਦਾ ਸੈਕਸਡ ਸੀਮਨ ਆਉਂਦਾ, ਉਹ ਤੋਂ ਗੱਭਣ ਹੈਗੀ। ਬਾਕੀ ਇੰਜੈਕਸ਼ਨ ਜਿਹੜਾ ਟੀਕਾ ਇਹਨਾਂ ਕੋਲ ਸਟਰਾ ਸਾਂਭਿਆ ਹੋਇਆ ਹੈਗਾ। ਕਿਵੇਂ ਲੱਗੀ ਝੋਟੀ ਦੱਸਿਓ ਜਰੂਰ। ਅੰਕਲ ਕਹਿੰਦੇ ਵੀ ਕਿੰਨਾ ਦੁੱਧ ਪਾਉਣਾ ਚਾਹੀਦਾ ਤੁਹਾਡੀ ਸੋਚ ਮੁਤਾਬਕ?
ਦੁੱਧ ਵੀਰੇ ਹੁਣ ਪਹਿਲਣ ਜੇ ਤਾਂ ਸੇਵਾ ਸੂਵਾ ਨਾਲ ਪੰਦਰਾਂ ਸੋਲਾਂ ਵੀ ਕੱਢ ਸਕਦੀ ਆ, ਆਪਾਂ ਚੌਦਾਂ ਪੰਦਰਾਂ ਤੇ ਰੱਖ, ਹਾਂ
ਅੱਛਾ, ਚੌਦਾਂ ਪੰਦਰਾਂ ਤੇ ਰੱਖ, ਠੀਕ ਹੈ ਗੱਲ। ਬਾਕੀ ਕੱਦ ਕਾਠ ਵੀ ਜਿਹੜਾ ਹੈਗਾ ਪੂਰਾ ਚੰਗਾ ਆ ਗਿਆ, ਹੂੰ ਸਿੰਗਾਂ ਦੀ ਵੀ ਬਣਤਰ ਦੇਖ ਲਓ।
ਪੂਰੀ ਸਕੀਨ ਝੋਟੀ ਆ,
ਮੈਂ ਤੁਹਾਨੂੰ ਇੱਕ ਹਾਂ, ਪਰ ਆਹ ਝੋਟੀ ਮੈਂ ਤੁਹਾਨੂੰ ਦੱਸਾਂ ਗੱਲ ਇੱਕ ਹੋਰ ਆ ਵੀ ਇਹ ਦੋ ਦੰਦ ਤੇ ਇੱਕ ਜਿਹੜੇ ਚੌਕ ਵਾਲਾ ਦੰਦ, ਇੱਕ ਤਾਂ ਜਮਾ ਚੱਕਣ ਲੱਗ ਗਈ, ਇੱਕ ਹੈਗਾ ਜਿਹੜਾ ਉਹ ਤੋੜਿਆ ਹੁਣ, ਤੇ ਦੁੱਗੀ ਮੰਨ ਲਓ ਚੌਗੀ ਮੰਨ ਲਓ, ਉਹ ਤੁਹਾਡੇ ਤੇ ਡਿਪੈਂਡ ਆ।
ਬਿਊਟੀ ਦੇਖ ਝੋਟੀ ਝੋਟੀ ਦੀ,
ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਅੰਕਲ ਜੀ ਇੱਕ ਵਾਰੀ ਹੋਰ ਇੱਧਰ ਲੈ ਜਾਓ।
ਬਾਕੀ ਝੋਟੀ ਦੂਜੇ ਸੂਏ ਬਣਨੀ ਆ ਬਾਈ, ਪੂਰੀ ਟੌਪ ਦੀ ਬਣੀ ਹੁਣੀ ਖੜੀ ਆ, ਪਰ
ਨਹੀਂ ਬਣੀ ਤਾਂ ਹੁਣੀ ਖੜੀ ਆ ਕਰਮ ਵਾਲੀ, ਕੱਦ ਕਾਠ ਕੰਨੂ ਤਾਂ ਹੁਣ ਵੀ ਕੋਈ ਮਤਲਬ ਤੋੜ ਨਹੀਂ ਹੈਗਾ।
ਹਾਂ।
ਲੈ ਵੀ ਦੱਸਿਓ ਫਿਰ ਕਿਵੇਂ ਲੱਗੀ।